ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਇਕਾਈ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਦੀ ਜੋ ਛਿਮਾਹੀ ਫੰਡ ਇਕੱਠਾ ਕਰਦੇ ਆ ਸਾਉਣੀ 2025 ਦਾ, ਉਹ ਅੱਜ ਪਿੰਡ ਦੀ ਜਿਹੜੀ ਆਗੂ ਟੀਮ ਹੈ ਤੇ ਸਾਰੇ ਸਰਗਰਮ ਵਰਕਰ ਨੇ, ਉਹ ਭਾਈ ਅੱਜ ਫੰਡ ਇਕੱਠਾ ਕਰਨ ਲੱਗੇ ਨੇ ਤੇ ਪਿੰਡ ਦੇ ਵਿੱਚੋਂ ਵੱਡਾ ਉਤਸ਼ਾਹ ਮਿਲ ਰਿਹਾ ਹੈ, ਚੰਗਾ ਫੰਡ ਹੁੰਦਾ ਹੈ, ਕਿਉਂਕਿ ਇਹ ਲੋੜ ਬਣਦੀ ਹੈ ਫੰਡ ਇਕੱਠਾ ਕਰਨ ਦੀ, ਕਿਉਂਕਿ ਸਰਕਾਰਾਂ ਬੜਾ ਸਾਡੀਆਂ ਰੋਟੀ ਖੋਹਣ ਤੇ ਲੱਗੀਆਂ ਨੇ, ਚਾਹੇ ਉਹ ਕਿਸਾਨਾਂ ਦੀ ਹੈ, ਚਾਹੇ ਮਜ਼ਦੂਰਾਂ ਦੀ ਹੈ, ਚਾਹੇ ਹੋਰ ਤਬਕੇ ਦੀ ਹੈ। ਉਸ ਰੋਟੀ ਨੂੰ ਬਚਾਉਣ ਦੀ ਖਾਤਰ ਸਾਡੀ ਮਜਬੂਰੀ ਹੁੰਦੀ ਹੈ ਵੀ ਫੰਡ ਇਕੱਠਾ ਕਰਨਾ ਛਿਮਾਹੀ। ਜਿਹੜਾ ਫੰਡ ਹੈ ਉਹ ਸਾਡੇ ਵੀਰ ਬਹੁਤ ਵੱਧ ਚੜ੍ਹ ਕੇ ਫੰਡ ਦੇ ਰਹੇ ਨੇ, ਧੰਨਵਾਦ। ਤੇ ਜਿਹੜੀਆਂ ਹੋਰ ਇਕਾਈਆਂ ਨੇ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਭਾਈ ਆਹ ਸਮਾਂ ਆ ਗਿਆ ਤੇ ਫੰਡ ਇਕੱਠਾ ਕਰੋ, ਕਿਉਂਕਿ ਫੰਡ ਇਕੱਠੇ ਬਿਨਾਂ ਜਿਹੜੇ ਸੰਘਰਸ਼ ਨੇ ਉਹ ਲੜੇ ਨਹੀਂ ਜਾਂਦੇ। ਸੰਘਰਸ਼ਾਂ ਵਾਸਤੇ ਫੰਡਾਂ ਦੀ ਜ਼ਰੂਰਤ ਹੁੰਦੀ ਹੈ, ਇਸ ਕਰਕੇ ਆਪਾਂ ਫੰਡ ਇਕੱਠਾ ਕਰਦੇ ਹਾਂ ਛਿਮਾਹੀ, ਜਿਹਦਾ ਲੇਖਾ ਜੋਖਾ ਆਪਾਂ ਹਰੇਕ ਹਾੜ੍ਹੀ ਸਾਉਣੀ ਸਮੇਤ ਉਹਦਾ ਵਿਆਜ ਕਿੰਨਾ ਬਣਦਾ ਹੈ ਤੇ ਬੈਂਕ ਵਿਆਜ ਉਹਦਾ ਸਾਰਾ ਆਪਾਂ ਪਿੰਡ ਦੀਆਂ ਸੱਥਾਂ 'ਚ ਲਾਉਂਦੇ ਆ ਤੇ ਐਤਕੀ ਵੀ ਆਪਾਂ ਹਰ ਸਾਲ ਲਾਉਂਦੇ ਆ ਤੇ ਅੱਜ ਵੀ ਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।